ਪੁਰਾਣੇ ਜ਼ਮਾਨੇ ਦੀ ਗੱਲ ਹੈ। ਕਿਸੇ ਦੇਸ਼ ਵਿੱਚ ਇੱਕ ਨੇਕ ਤੇ ਸਿੱਧੀ-ਸਾਦੀ ਬਜ਼ੁਰਗ ਔਰਤ ਰਹਿੰਦੀ ਸੀ। ਉਸ ਦੇ ਦੋ ਪੁੱਤਰ ਸਨ। ਵੱਡੇ ਪੁੱਤਰ ਦਾ ਨਾਂ ਕਾਮਾ ਸੀ, ਜਿਹੜਾ ਕਾਰੋਬਾਰ ਦੇ ਸਿਲਸਿਲੇ ਵਿੱਚ ਪਰਦੇਸ ਚਲਾ ਗਿਆ ਸੀ। ਛੋਟੇ ਪੁੱਤਰ ਦਾ ਨਾਂ ਦਾਨਾ ਸੀ, ਜੋ ਕਿ ਉਸ ਦੇ ਕੋਲ ਹੀ ਰਹਿੰਦਾ ਸੀ। ਉਹੀ ਆਪਣੀ ਮਾਂ ਦੀ ਦੇਖਭਾਲ ਕਰਦਾ ਸੀ। ਇੱਕ ਦਿਨ ਦਾਨਾ ਬਿਮਾਰ ਪੈ ਗਿਆ। ਬਹੁਤ ਇਲਾਜ ਕਰਵਾਇਆ, ਪਰ ਕੋਈ ਫ਼ਾਇਦਾ ਨਾ ਹੋਇਆ ਤੇ ਆਖ਼ਰਕਾਰ ਉਸ ਦੀ ਮੌਤ ਹੋ ਗਈ। ਵਿਚਾਰੀ ਬੇਬੇ ਹਾਸਾ ਤਾਂ ਜਿਵੇਂ ਭੁੱਲ ਹੀ ਗਈ ਸੀ। ਉਸ ਦੀ ਮੌਤ 'ਤੇ ਬਹੁਤ ਰੋਈ। ਉਸ 'ਤੇ ਦੁੱਖਾਂ ਦਾ ਪਹਾੜ ਟੁੱਟ ਪਿਆ। ਹੁਣ ਉਸ ਦੀ ਦੇਖਭਾਲ ਕਰਨ ਵਾਲਾ ਕੋਈ ਨਹੀਂ ਸੀ। ਉਸ ਨੇ ਆਪਣੇ ਪਰਦੇਸੀ ਬੇਟੇ ਕਾਮੇ ਨੂੰ ਇੱਕ ਚਿੱਠੀ ਲਿਖੀ। ਉਸ ਨੇ ਆਪਣੀ ਹਾਲਤ ਤੇ ਦਾਨੇ ਦੀ ਮੌਤ ਬਾਰੇ ਲਿਖਿਆ। ਹਾਲੇ ਕਾਮੇ ਦਾ ਕੋਈ ਜਵਾਬ ਨਹੀਂ ਆਇਆ ਸੀ। ਇੱਕ ਦਿਨ ਇੱਕ ਮੁਸਾਫ਼ਰ ਆਇਆ ਤੇ ਕਹਿੰਦਾ, "ਬੇਬੇ, ਮੈਂ ਬਹੁਤ ਦੂਰੋਂ ਆਇਆ ਹਾਂ। ਥੱਕ ਕੇ ਚੂਰ ਹੋ ਚੁੱਕਿਆ ਹਾਂ। ਉੱਪਰੋਂ ਰਾਤ ਵੀ ਹੋਣ ਵਾਲੀ ਹੈ। ਕਿਰਪਾ ਕਰਕੇ ਇਹ ਰਾਤ ਜੇਕਰ ਮੈਂ ਤੁਹਾਡੇ ਘਰੇ ਕੱਟ ਲਵਾਂ।" ਬੇਬੇ ਨੇ ਕਿਹਾ, "ਆ ਜਾ ਬੇਟਾ, ਰਾਤ ਹੀ ਤਾਂ ਕੱਟਣੀ ਹੈ, ਕਿਹੜਾ ਘਰ ਉਠਾ ਕੇ ਲੈ ਜਾਵੇਂਗਾ। ਕਿੱਥੋਂ ਆਇਆ ਪੁੱਤਰ ਤੂੰ?" ਉਸ ਨੇ ਜਵਾਬ ਦਿੱਤਾ, "ਬੇਬੇ, ਮੈਂ ਕਿਸੇ ਦੂਜੀ ਦੁਨੀਆ ਵਿੱਚੋਂ ਆਇਆ ਹਾਂ।" ਉਸ ਦਾ ਭਾਵ ਸੀ, ਲੰਬੇ ਸਫ਼ਰ ਤੋਂ ਆਇਆ ਹਾਂ। ਵਿਚਾਰੀ ਬੇਬੇ ਭੋਲੀ ਸੀ। ਉਸ ਦੇ ਦਿਮਾਗ 'ਤੇ ਬੇਟੇ ਦੀ ਮੌਤ ਦਾ ਅਸਰ ਸੀ। ਉਹ ਗੌਰ ਨਾਲ ਉਸ ਮੁਸਾਫ਼ਰ ਨੂੰ ਦੇਖਣ ਲੱਗੀ, ਕਿਉਂਕਿ ਉਹ ਆਪਣੇ ਦਿਲ ਨੂੰ ਸਮਝਾਉਣ ਲਈ ਅਕਸਰ ਇਹੋ ਕਿਹਾ ਕਰਦੀ ਸੀ ਕਿ ਮੇਰਾ ਬੇਟਾ ਦੂਜੀ ਦੁਨੀਆ ਵਿੱਚ ਚਲਿਆ ਗਿਆ ਹੈ। ਉਸ ਨੇ ਮੁਸਾਫ਼ਰ ਤੋਂ ਉਤਸੁਕਤਾ ਨਾਲ ਪੁੱਛਿਆ, "ਕੀ ਬੇਟਾ, ਤੂੰ ਸੱਚਮੁੱਚ ਦੂਜੀ ਦੁਨੀਆ ਵਿੱਚੋਂ ਆਇਆ ਹੈਂ? ਮੇਰਾ ਬੇਟਾ ਵੀ ਪਿਛਲੇ ਮਹੀਨੇ ਹੀ ਦੂਜੀ ਦੁਨੀਆ ਵਿੱਚ ਚਲਾ ਗਿਆ ਹੈ। ਕੀ ਤੂੰ ਉਸ ਨੂੰ ਕਦੇ ਦੇਖਿਆ ਹੈ?" ਉਹ ਮੁਸਾਫ਼ਰ, ਜੋ ਬਹੁਤ ਹੀ ਚਲਾਕ ਸੀ, ਉਹ ਬੇਬੇ ਦੀ ਸਾਦਗੀ ਨੂੰ ਮਾਪ ਗਿਆ ਤੇ ਬੋਲਿਆ, "ਅੱਛਾ ਬੇਬੇ, ਦਾਨਾ ਤੁਹਾਡਾ ਬੇਟਾ ਹੈ? ਮੈਂ ਤਾਂ ਉਸ ਨੂੰ ਅੱਛੀ ਤਰ੍ਹਾਂ ਜਾਣਦਾ ਹਾਂ। ਅਸੀਂ ਇੱਕੋ ਹੀ ਕਮਰੇ ਵਿੱਚ ਰਹਿੰਦੇ ਸੀ। ਬਹੁਤ ਚੰਗਾ ਮੁੰਡਾ ਹੈ ਦਾਨਾ।" ਬੇਬੇ ਮੁਸਾਫ਼ਰ ਦੇ ਨੇੜੇ ਹੋ ਕੇ ਬੈਠ ਗਈ ਤੇ ਪੁੱਛਣ ਲੱਗੀ, "ਕਿਵੇਂ ਹੈ ਦਾਨਾ? ਕੀ ਕਰਦਾ ਹੈ ਉੱਥੇ?" "ਕੋਈ ਖ਼ਾਸ ਨਹੀਂ। ਹਾਲੇ ਤਾਂ ਉਸ ਨੂੰ ਕੋਈ ਢੰਗ ਦਾ ਕੰਮ ਵੀ ਨਹੀਂ ਮਿਲਿਆ। ਵਿਚਾਰਾ ਬੱਕਰੀਆਂ ਚਰਾਉਂਦਾ ਹੈ।" ਬੇਬੇ ਬੜੀ ਦੁਖੀ ਹੋਈ ਤੇ ਕਹਿੰਦੀ, "ਹਾਏ ਰੱਬਾ! ਮੇਰਾ ਪੁੱਤਰ ਬੱਕਰੀਆਂ ਚਰਾਉਂਦਾ ਹੈ? ਵਿਚਾਰਾ ਮਾਰਾ-ਮਾਰਾ ਫਿਰਦਾ ਹੋਣਾ।"
ਉੱਥੇ ਵੀ ਆਰਾਮ ਨਸੀਬ ਨਹੀਂ ਹੋਇਆ ਵਿਚਾਰੇ ਨੂੰ।" ਮੁਸਾਫ਼ਿਰ ਫਿਰ ਕਹਿੰਦਾ, "ਹਾਂ ਬੇਬੇ, ਵਿਚਾਰਾ ਸਾਰਾ ਦਿਨ ਫਿਰਦਾ ਰਹਿੰਦਾ ਹੈ, ਕੱਪੜੇ ਵੀ ਫਟ ਗਏ ਹਨ ਵਿਚਾਰੇ ਦੇ।" ਇਹ ਸੁਣ ਬੇਬੇ ਦਾ ਦਿਲ ਭਰ ਆਇਆ ਤੇ ਕਹਿੰਦੀ, "ਬੇਟਾ, ਤੂੰ ਹੁਣ ਕਦੋਂ ਵਾਪਸ ਜਾਣਾ ਹੈ?" ਉਹ ਕਹਿੰਦਾ, "ਬੇਬੇ, ਮੈਂ ਪਰਸੋਂ ਹੀ ਉੱਥੇ ਪਹੁੰਚ ਜਾਣਾ ਹੈ।" ਬੇਬੇ ਕਹਿੰਦੀ, "ਫਿਰ ਮੇਰਾ ਇੱਕ ਕੰਮ ਕਰੀਂ ਪੁੱਤਰ, ਮੇਰੇ ਕੋਲ ਇੱਕ 40 ਗਜ਼ ਦਾ ਥਾਨ ਪਿਆ ਹੈ ਤੇ ਕੁਝ ਪੈਸੇ। ਤੂੰ ਇਹ ਥਾਨ ਤੇ ਪੈਸੇ ਦਾਨੇ ਨੂੰ ਦੇ ਦੇਵੀਂ ਤੇ 50 ਰੁਪਏ ਨਕਦ ਵੀ ਦਿੰਦੀ ਹਾਂ।" ਮੁਸਾਫ਼ਿਰ ਨੇ ਰਾਤ ਗੁਜ਼ਾਰੀ ਤੇ ਸਵੇਰੇ ਬੇਬੇ ਦਾ ਦਿੱਤਾ ਸਮਾਨ ਲੈ ਕੇ ਚੱਲਦਾ ਬਣਿਆ। ਕੁਝ ਹੀ ਦਿਨਾਂ ਬਾਅਦ ਬੇਬੇ ਦਾ ਵੱਡਾ ਪੁੱਤਰ ਪਰਦੇਸ ਤੋਂ ਵਾਪਸ ਆਇਆ। ਆਉਂਦੇ ਹੀ ਪਹਿਲਾਂ ਤਾਂ ਮਾਂ-ਪੁੱਤ ਗਲੇ ਮਿਲ ਕੇ ਬਹੁਤ ਰੋਏ। ਦਿਨ ਰਾਤ ਗੱਲਾਂ ਵਿੱਚ ਬੇਬੇ ਨੇ ਆਪਣੇ ਪੁੱਤਰ ਨੂੰ ਦੱਸਿਆ, "ਪੁੱਤਰ, ਜਦੋਂ ਤੂੰ ਹਾਲੇ ਨਹੀਂ ਆਇਆ ਸੀ ਤਾਂ ਇੱਕ ਦੂਜੀ ਦੁਨੀਆ ਵਿੱਚੋਂ ਆਦਮੀ ਆਇਆ ਸੀ ਰਾਤ ਗੁਜ਼ਾਰਨ ਆਪਣੇ ਘਰ। ਉਸਨੇ ਤੇਰੇ ਭਰਾ ਦਾਨੇ ਬਾਰੇ ਸਭ ਕੁਝ ਦੱਸਿਆ ਕਿ ਦੂਜੀ ਦੁਨੀਆ ਵਿੱਚ ਦਾਨਾ ਤੇ ਉਹ ਇੱਕ ਹੀ ਕਮਰੇ ਵਿੱਚ ਰਹਿੰਦੇ ਹਨ ਤੇ ਕਿਹਾ ਕਿ ਦਾਨਾ ਹਾਲੇ ਤਾਂ ਬੱਕਰੀਆਂ ਚਰਾਉਂਦਾ ਹੈ ਤੇ ਉਸਦੇ ਕੱਪੜੇ ਫਟ ਗਏ ਹਨ। ਮੈਂ ਇੱਕ ਥਾਨ ਤੇ 50 ਰੁਪਏ ਨਕਦ ਉਸਦੇ ਹੱਥ ਦਾਨੇ ਲਈ ਭੇਜ ਦਿੱਤੇ।" ਬੇਬੇ ਦੀ ਗੱਲ ਸੁਣ ਕਾਮਾ ਸਮਝ ਗਿਆ। ਉਸਨੇ ਘਾਟ-ਘਾਟ ਦਾ ਪਾਣੀ ਪੀਤਾ ਸੀ, ਉਹ ਅਜਿਹੀਆਂ ਚਾਲਾਂ ਨੂੰ ਅੱਛੀ ਤਰ੍ਹਾਂ ਸਮਝਦਾ ਸੀ। ਉਸਨੇ ਕਿਹਾ, "ਮਾਂ, ਕੋਈ ਦੂਜੀ ਦੁਨੀਆ ਵਿੱਚੋਂ ਵਾਪਸ ਆਉਂਦਾ ਹੈ?" ਉਹ ਮੁਸਾਫ਼ਿਰ 'ਤੇ ਬਹੁਤ ਗੁੱਸਾ ਆ ਰਿਹਾ ਸੀ। ਉਸਨੇ ਕਿਹਾ, "ਮਾਂ, ਮੈਂ ਚੱਲਦਾ ਹਾਂ, ਆਪਣਾ ਧਿਆਨ ਰੱਖੀਂ।" ਉਹ ਨੱਕ ਦੀ ਸੇਧ ਚੱਲਦਾ ਰਿਹਾ। ਜਦੋਂ ਤੱਕ ਮੈਨੂੰ ਆਪਣੀ ਮਾਂ ਤੋਂ ਵੱਧ ਕੋਈ ਸਿੱਧਾ ਨਹੀਂ ਮਿਲ ਜਾਂਦਾ, ਉਦੋਂ ਤੱਕ ਮੈਂ ਘਰ ਵਾਪਸ ਨਹੀਂ ਆਵਾਂਗਾ, ਜਦੋਂ ਤੱਕ ਮੇਰੇ ਨੁਕਸਾਨ ਦੀ ਭਰਪਾਈ ਨਹੀਂ ਹੁੰਦੀ। ਇਹ ਸੋਚ ਉਹ ਨੱਕ ਦੀ ਸੇਧ ਚੱਲ ਪਿਆ। ਦੂਰੋਂ ਉਸਨੂੰ ਇੱਕ ਪਿੰਡ ਦਿਸਿਆ। ਪਿੰਡ ਦੇ ਬਾਹਰ ਜਦੋਂ ਉਹ ਇੱਕ ਜ਼ਿਮੀਂਦਾਰ ਦੀ ਹਵੇਲੀ ਕੋਲ ਪਹੁੰਚਿਆ ਤਾਂ ਰੁਕ ਕੇ ਵੇਖਿਆ ਕਿ ਬਹੁਤ ਮੋਟੀ-ਤਾਜ਼ੀ ਬੱਕਰੀ ਬੰਨ੍ਹੀ ਹੋਈ ਸੀ। ਉਸ ਦੇ ਕੋਲ ਹੀ ਉਸ ਦੇ ਤਿੰਨ ਮੇਮਣੇ ਬੈਠੇ ਸਨ। ਕਾਮਾ ਉੱਥੇ ਬੈਠ ਗਿਆ ਤੇ ਬੱਕਰੀ ਨੂੰ ਝੁਕ-ਝੁਕ ਕੇ ਸਲਾਮਾਂ ਕਰਨ ਲੱਗਿਆ। ਕਮਰੇ ਦੀ ਖਿੜਕੀ ਵਿੱਚ ਜ਼ਿਮੀਂਦਾਰ ਦੀ ਪਤਨੀ ਇਹ ਸਾਰਾ ਤਮਾਸ਼ਾ ਵੇਖ ਰਹੀ ਸੀ। ਉਸਨੇ ਆਪਣੀ ਨੌਕਰਾਣੀ ਨੂੰ ਕਿਹਾ, "ਬਾਹਰ ਜਾ ਕੇ ਉਸ ਆਦਮੀ ਨੂੰ ਪੁੱਛ, ਬੱਕਰੀ ਨੂੰ ਝੁਕ-ਝੁਕ ਕੇ ਸਲਾਮ ਕਿਉਂ ਕਰ ਰਿਹਾ ਹੈ?" ਉਹ ਗਈ ਤੇ ਕਾਮਾ ਕਹਿੰਦਾ, "ਭੈਣੇ, ਇਸ ਦੀ ਭਾਲ ਵਿੱਚ ਤਾਂ ਮੈਂ ਭਟਕ ਰਿਹਾ ਸੀ।
ਜਿਸ ਨੂੰ ਤੂੰ ਬੱਕਰੀ ਸਮਝਦੀ ਹੈਂ, ਇਹ ਤਾਂ ਮੇਰੀ ਪਤਨੀ ਦੀ ਰਿਸ਼ਤੇਦਾਰ ਹੈ। ਕੱਲ੍ਹ ਮੇਰੇ ਬੇਟੇ ਦਾ ਵਿਆਹ ਹੈ। ਸਾਰੇ ਰਿਸ਼ਤੇਦਾਰਾਂ ਨੂੰ ਸੱਦਾ ਦੇ ਦਿੱਤਾ ਸੀ, ਬਸ ਇਸ ਦਾ ਹੀ ਪਤਾ ਨਹੀਂ ਚੱਲ ਰਿਹਾ ਸੀ। ਮੈਂ ਇਸ ਨੂੰ ਵਿਆਹ ਲਈ ਸੱਦਾ ਦੇਣ ਵਾਸਤੇ ਆਇਆ ਹਾਂ। ਜੇਕਰ ਮਾਲਕਣ ਨੂੰ ਕੋਈ ਇਤਰਾਜ਼ ਨਾ ਹੋਵੇ ਤਾਂ ਇਹ ਆਪਣੇ ਬਾਲ-ਬੱਚਿਆਂ ਨਾਲ ਵਿਆਹ ਦੀ ਰੌਣਕ ਵਧਾਉਣ ਆਵੇ। ਨੌਕਰਾਣੀ ਨੇ ਜਾ ਕੇ ਮਾਲਕਣ ਨੂੰ ਦੱਸਿਆ ਤੇ ਉਹ ਦੋਵੇਂ ਬਹੁਤ ਹੱਸੀਆਂ। ਉਹ ਕਹਿੰਦੀ, ਇਹ ਕਿੰਨਾ ਮੂਰਖ ਹੈ, ਜਿਹੜਾ ਬੱਕਰੀ ਨੂੰ ਆਪਣੀ ਪਤਨੀ ਦੀ ਰਿਸ਼ਤੇਦਾਰ ਸਮਝਦਾ ਹੈ। ਉਸ ਨੇ ਸੋਚਿਆ, ਇਸ ਨੂੰ ਹੋਰ ਵੀ ਮੂਰਖ ਬਣਾਇਆ ਜਾਵੇ। ਮਾਲਕਣ ਨੇ ਸੁਨੇਹਾ ਭੇਜਿਆ, ਜੇਕਰ ਉਹ ਤੇਰੀ ਰਿਸ਼ਤੇਦਾਰ ਹੈ ਤਾਂ ਸਾਨੂੰ ਇਸ ਦਾ ਵਿਆਹ 'ਤੇ ਜਾਣ ਦਾ ਕੋਈ ਇਤਰਾਜ਼ ਨਹੀਂ ਹੈ। ਇਸ ਨੂੰ ਤੇਰਾ ਘਰ ਲੱਭਣ ਵਿੱਚ ਪਰੇਸ਼ਾਨੀ ਹੋਵੇਗੀ, ਇਸ ਲਈ ਚੰਗਾ ਹੋਵੇਗਾ ਕਿ ਤੂੰ ਇਸ ਨੂੰ ਆਪਣੇ ਨਾਲ ਲੈ ਜਾ। ਮਾਲਕਣ ਨੇ ਨੌਕਰਾਣੀ ਨੂੰ ਹੁਕਮ ਦਿੱਤਾ ਕਿ ਬੱਕਰੀ ਨੂੰ ਵਿਆਹ 'ਤੇ ਜਾਣ ਲਈ ਚੰਗੀ ਤਰ੍ਹਾਂ ਸਜ-ਧਜ ਕੇ ਤਿਆਰ ਕਰੇ ਤੇ ਮੇਰਾ ਕੀਮਤੀ ਕੋਟ ਵੀ ਉਸ ਦੇ ਪਾ ਦਿੱਤਾ ਜਾਵੇ ਤੇ ਬੱਚਿਆਂ ਨੂੰ ਵੀ ਚੰਗੀ ਤਰ੍ਹਾਂ ਸਜਾ ਕੇ ਬਾਹਰ ਜੋ ਘੋੜਾ ਗੱਡੀ ਖੜ੍ਹੀ ਹੈ, ਉਸ ਵਿੱਚ ਠਾਠ-ਬਾਠ ਨਾਲ ਮੇਰੀ ਬੱਕਰੀ ਵਿਆਹ 'ਤੇ ਜਾਵੇਗੀ। ਵਿਆਹ ਕਿਹੜਾ ਰੋਜ਼-ਰੋਜ਼ ਆਉਂਦਾ ਹੈ। ਉਸ ਨੇ ਬੱਕਰੀ ਤੇ ਬੱਕਰੀ ਦੇ ਬੱਚੇ ਟਾਂਗੇ ਵਿੱਚ ਰੱਖ ਦਿੱਤੇ ਤੇ ਕਾਂਬੇ ਨੂੰ ਉਸ ਦੀ ਲਗਾਮ ਸੰਭਾਲੀ ਤੇ ਕਿਹਾ, ਧਿਆਨ ਨਾਲ ਜਾਵੀਂ। ਉਹ ਇੰਜ ਲੱਗ ਰਿਹਾ ਸੀ ਜਿਵੇਂ ਕੋਈ ਨਵੀਂ ਵਿਆਹੀ ਦੁਲਹਨ ਨੂੰ ਲੈ ਕੇ ਜਾ ਰਿਹਾ ਹੋਵੇ। ਇਹ ਦੇਖ ਨੌਕਰਾਣੀ ਤੇ ਮਾਲਕਣ ਹੱਸ-ਹੱਸ ਕੇ ਲੋਟ-ਪੋਟ ਹੋ ਰਹੀਆਂ ਸਨ। ਜਦੋਂ ਤੱਕ ਗੱਡੀ ਅੱਖਾਂ ਤੋਂ ਓਹਲੇ ਨਾ ਹੋਈ, ਉਹ ਹੱਸਦੀਆਂ ਰਹੀਆਂ। ਥੋੜ੍ਹੇ ਸਮੇਂ ਬਾਅਦ ਜ਼ਿਮੀਂਦਾਰ ਘਰ ਪਹੁੰਚਿਆ ਤੇ ਆਪਣੀ ਪਤਨੀ ਨੂੰ ਬਹੁਤ ਖੁਸ਼ ਪਾਇਆ। ਉਹ ਸੋਚ ਰਹੀ ਸੀ ਕਿ ਜਦੋਂ ਉਸ ਦਾ ਪਤੀ ਉਸ ਆਦਮੀ ਦੀ ਬੇਵਕੂਫ਼ੀ ਦਾ ਕਿੱਸਾ ਸੁਣੇਗਾ ਤਾਂ ਬੇਹੱਦ ਖੁਸ਼ ਹੋਵੇਗਾ। ਉਹ ਫਿਰ ਹੱਸਣ ਲੱਗੀ ਤੇ ਜ਼ਿਮੀਂਦਾਰ ਨੇ ਹੱਸਣ ਦਾ ਕਾਰਨ ਪੁੱਛਿਆ ਤਾਂ ਕਹਿੰਦੀ, ਜੀ ਪੁੱਛੋ ਨਾ, ਅੱਜ ਤਾਂ ਕਮਾਲ ਹੀ ਹੋ ਗਿਆ। ਤੁਸੀਂ ਤਾਂ ਦੇਖਿਆ ਹੀ ਨਹੀਂ ਕਿਵੇਂ ਇੱਕ ਆਦਮੀ ਗੋਡਿਆਂ ਦੇ ਭਾਰ ਬਹਿ ਕੇ ਸਾਡੀ ਬੱਕਰੀ ਨੂੰ ਮੱਥਾ ਟੇਕ ਰਿਹਾ ਸੀ। ਐਵੇਂ ਝੁਕ ਰਿਹਾ ਸੀ ਜਿਵੇਂ ਕੋਈ ਮਹਾਰਾਜ ਦੇ ਸਾਹਮਣੇ ਕੋਈ ਆਪਦੀ ਰੁੱਸੀ ਹੋਈ ਬੀਵੀ ਨੂੰ ਮਨਾ ਰਿਹਾ ਹੋਵੇ। ਪੁੱਛਣ 'ਤੇ ਕਹਿੰਦਾ ਕਿ ਇਹ ਬੱਕਰੀ ਉਸ ਦੀ ਪਤਨੀ ਦੀ ਰਿਸ਼ਤੇਦਾਰ ਹੈ ਤੇ ਉਹ ਉਸ ਨੂੰ ਆਪਣੇ ਬੇਟੇ ਦੇ ਵਿਆਹ ਵਿੱਚ ਸ਼ਾਮਲ ਹੋਣ ਲਈ ਸੱਦਾ ਲੈ ਕੇ ਆਇਆ ਹੈ।
ਉਹ ਹੋਰ ਹੱਸੀ। ਜ਼ਿਮੀਂਦਾਰ ਗੁੱਸੇ ਵਿੱਚ ਕਹਿੰਦਾ, "ਹਾਂ-ਹਾਂ, ਮੈਨੂੰ ਪਤਾ ਹੈ, ਤੂੰ ਬੱਕਰੀ ਤੇ ਮੇਮਣੇ ਉਸ ਦੇ ਹਵਾਲੇ ਕਰ ਦਿੱਤੇ ਹੋਣਗੇ।" ਉਹ ਕਹਿੰਦੀ, "ਹਾਂ, ਇਹ ਤਾਂ ਕੀਤਾ। ਉਸ ਨੂੰ ਹੋਰ ਮੂਰਖ ਬਣਾਉਣ ਵਾਸਤੇ ਉਸ ਨੂੰ ਦੋ ਘੋੜਿਆਂ ਵਾਲੀ ਬੱਘੀ ਵਿੱਚ ਭੇਜਿਆ ਹੈ। ਤੁਸੀਂ ਵੀ ਦੇਖਦੇ ਤਾਂ ਬਹੁਤ ਹੀ ਮਜ਼ਾ ਆਉਂਦਾ। ਕਿਸ ਠਾਠ-ਬਾਠ ਨਾਲ ਆਪਣੇ ਰਿਸ਼ਤੇਦਾਰ ਦੇ ਵਿਆਹ 'ਤੇ ਜਾ ਰਹੀ ਸੀ ਬੱਕਰੀ।" ਜ਼ਿਮੀਂਦਾਰ ਕਹਿੰਦਾ, "ਠੀਕ ਹੈ, ਠੀਕ ਹੈ। ਇਹ ਉਸ ਦੇ ਰਿਸ਼ਤੇਦਾਰ ਦਾ ਕੋਈ ਪਤਾ ਠਿਕਾਣਾ ਵੀ ਪੁੱਛਿਆ ਹੈ ਕਿ ਨਹੀਂ?" ਮੂਰਖ ਉਹ ਨਹੀਂ, ਮੂਰਖ ਤਾਂ ਉਹ ਤੁਹਾਨੂੰ ਬਣਾ ਕੇ ਗਿਆ ਹੈ। ਜ਼ਿਮੀਂਦਾਰ ਨੂੰ ਆਪਣੀ ਪਤਨੀ 'ਤੇ ਬਹੁਤ ਗੁੱਸਾ ਆ ਰਿਹਾ ਸੀ। "ਕਿੱਧਰ ਗਿਆ ਹੈ ਉਹ?" ਪਤਨੀ ਨੇ ਉਂਗਲ ਨਾਲ ਇਸ਼ਾਰਾ ਕਰਦੇ ਹੋਏ ਦੱਸਿਆ। ਜ਼ਿਮੀਂਦਾਰ ਘੋੜੇ 'ਤੇ ਸਵਾਰ ਹੋ ਕੇ ਉਸੇ ਦਿਸ਼ਾ ਵੱਲ ਚੱਲ ਪਿਆ। ਕਾਮੇ ਨੂੰ ਪਹਿਲਾਂ ਹੀ ਪਤਾ ਸੀ ਕਿ ਜੇਕਰ ਜ਼ਿਮੀਂਦਾਰ ਨੂੰ ਪਤਾ ਲੱਗਿਆ ਤਾਂ ਉਹ ਉਸ ਦਾ ਪਿੱਛਾ ਜ਼ਰੂਰ ਕਰੇਗਾ। ਕਾਮੇ ਨੂੰ ਅਹਿਸਾਸ ਹੋਇਆ ਕਿ ਕੋਈ ਆਦਮੀ ਜਿਵੇਂ ਉਸ ਦਾ ਪਿੱਛਾ ਕਰ ਰਿਹਾ ਹੋਵੇ। ਉਸ ਨੇ ਘੋੜੇ-ਗੱਡੀ ਨੂੰ ਸੰਘਣੇ ਜੰਗਲ ਵਿੱਚ ਲੁਕਾ ਦਿੱਤਾ ਤੇ ਆਪ ਜੰਗਲ ਤੋਂ ਬਾਹਰ ਆ ਕੇ ਟੋਪੀ ਮੂਧੀ ਮਾਰ ਕੇ ਬੈਠ ਗਿਆ। ਇੰਨੇ ਵਿੱਚ ਜ਼ਿਮੀਂਦਾਰ ਉੱਧਰ ਆਇਆ ਤੇ ਉਸ ਨੇ ਪੁੱਛਿਆ ਕਿ ਟੋਪੀ ਵਾਲੇ ਭਾਈ, ਇੱਥੋਂ ਤੂੰ ਕੋਈ ਘੋੜਾ-ਗੱਡੀ ਜਾਂਦੀ ਹੋਈ ਵੇਖੀ ਹੈ? ਉਹ ਕਹਿੰਦਾ, "ਜੀ ਹਾਂ, ਘੋੜਾ-ਗੱਡੀ ਵਿੱਚ ਇੱਕ ਬੱਕਰੀ ਤੇ ਉਸ ਦੇ ਤਿੰਨ ਮੇਮਣੇ ਵੀ ਸਵਾਰ ਸਨ। ਪਰ ਉਸ ਨੂੰ ਨਿਕਲੇ ਤਾਂ ਬਹੁਤ ਸਮਾਂ ਹੋ ਚੁੱਕਿਆ ਹੈ।" ਜ਼ਿਮੀਂਦਾਰ ਕਹਿੰਦਾ, "ਕਿਹੜੇ ਪਾਸੇ ਗਿਆ ਹੈ?" ਉਹ ਕਹਿੰਦਾ, "ਜੀ, ਉਹ ਉਸ ਪਾਸੇ ਵੱਲ ਗਿਆ ਹੈ। ਰਸਤਾ ਬਹੁਤ ਹੀ ਮੋੜਾਂ ਵਾਲਾ ਹੈ, ਤੁਹਾਨੂੰ ਬਹੁਤ ਸਮਾਂ ਲੱਗ ਜਾਵੇਗਾ। ਬਹੁਤ ਹੀ ਮੁਸ਼ਕਲਾਂ ਭਰਾ ਰਸਤਾ ਹੈ।" ਜ਼ਿਮੀਂਦਾਰ ਕਹਿੰਦਾ, "ਤੂੰ ਫਿਰ ਮੇਰਾ ਇੱਕ ਕੰਮ ਕਰ ਦੇ। ਤੂੰ ਹੀ ਘੋੜੇ 'ਤੇ ਸਵਾਰ ਹੋ ਕੇ ਉਸ ਠੱਗ ਨੂੰ ਲੱਭ ਲਿਆ, ਉਹ ਮੇਰੀ ਬੱਕਰੀ ਤੇ ਘੋੜਾ-ਗੱਡੀ ਲੈ ਕੇ ਗਿਆ ਹੈ।" ਕਾਮਾ ਕਹਿੰਦਾ, "ਨਹੀਂ, ਮੈਂ ਨਹੀਂ ਜਾ ਸਕਦਾ। ਮੇਰੀ ਟੋਪੀ ਦੇ ਥੱਲੇ ਇੱਕ ਬਹੁਤ ਹੀ ਕੀਮਤੀ ਪੰਛੀ ਹੈ। ਜੇਕਰ ਇਹ ਉੱਡ ਗਿਆ ਤਾਂ ਮੇਰਾ ਮਾਲਕ ਬਹੁਤ ਗੁੱਸਾ ਹੋਵੇਗਾ।" ਜ਼ਿਮੀਂਦਾਰ ਕਹਿੰਦਾ, "ਤੇਰੇ ਪੰਛੀ ਦੀ ਨਿਗਰਾਨੀ ਮੈਂ ਕਰਾਂਗਾ।" ਕਾਮਾ ਕਹਿੰਦਾ, "ਨਹੀਂ, ਇਹ ਬਹੁਤ ਕੀਮਤੀ ਪੰਛੀ ਹੈ। ਜੇਕਰ ਉੱਡ ਗਿਆ, ਮੈਥੋਂ ਕੀਮਤ ਅਦਾ ਨਹੀਂ ਹੋਣੀ।" ਜ਼ਿਮੀਂਦਾਰ ਕਹਿੰਦਾ, "ਕੀ ਕੀਮਤ ਹੈ ਭਲਾ ਇਸ ਦੀ?" ਉਹ ਕਹਿੰਦਾ, "ਜੀ, 500 ਰੁਪਏ।" ਜ਼ਿਮੀਂਦਾਰ 500 ਰੁਪਏ ਕੱਢੇ ਤੇ ਕਾਮੇ ਨੂੰ ਦੇ ਦਿੱਤੇ ਤੇ ਕਿਹਾ, "ਜਾ ਹੁਣ ਮੇਰੀ ਘੋੜਾ-ਗੱਡੀ ਤੇ ਬੱਕਰੀ ਲੈ ਕੇ ਆ, ਫਿਰ ਮੈਂ ਆਪਣੇ ਪੈਸੇ ਵਾਪਸ ਲੈ ਲਵਾਂਗਾ।"
ਹੁਣ ਕਾਮਾ ਤਿੰਨ ਘੋੜੇ, ਬੱਕਰੀ ਤੇ ਮੇਮਣੇ ਸਮੇਤ ਗੱਡੀ ਲੈ ਕੇ ਘਰ ਆਇਆ। ਉੱਧਰ ਜ਼ਿਮੀਂਦਾਰ ਇੰਤਜ਼ਾਰ ਕਰਕੇ ਥੱਕ ਗਿਆ। ਉਸਨੇ ਟੋਪੀ ਚੱਕੀ ਤਾਂ ਉਸਦੇ ਹੇਠਾਂ ਕੁਝ ਵੀ ਨਹੀਂ ਸੀ। ਉਹ ਬਹੁਤ ਹੀ ਗੁੱਸੇ ਵਿੱਚ ਆਇਆ ਤੇ ਸਮਝ ਗਿਆ ਕਿ ਉਹ ਵੀ ਉਸੇ ਠੱਗ ਦਾ ਕੰਮ ਹੈ। ਉਹ ਵੀ ਆਪਣੀ ਪਤਨੀ ਤੇ ਨੌਕਰਾਣੀ ਦੀ ਤਰ੍ਹਾਂ ਮੂਰਖ ਬਣ ਚੁੱਕਿਆ ਸੀ। ਉੱਧਰ ਕਾਮਾ ਆਪਣੀ ਮਾਂ ਕੋਲ ਪਹੁੰਚ ਗਿਆ ਤਾਂ ਮਾਂ ਕਹਿੰਦਾ, "ਮਾਂ, ਇਸ ਦੁਨੀਆ ਵਿੱਚ ਸਿਰਫ ਤੂੰ ਹੀ ਭੋਲੀ ਨਹੀਂ ਹੈ। ਇਹ ਦੁਨੀਆ
ਤਾਂ ਭੋਲੇ ਲੋਕਾਂ ਨਾਲ ਭਰੀ ਪਈ ਹੈ।" ਉਸ ਦਿਨ ਤੋਂ ਬਾਅਦ ਉਸ ਨੇ ਠਾਣ ਲਿਆ ਕਿ ਉਹ ਆਪਣੀ ਮਾਂ ਨੂੰ ਇਕੱਲੀ ਛੱਡ ਕੇ ਕਦੇ ਵੀ ਨਹੀਂ ਜਾਵੇਗਾ ਤੇ ਉਹ ਆਪਣੀ ਮਾਂ ਦੇ ਨਾਲ ਹੀ ਰਹਿਣ ਲੱਗਿਆ। ਜੇਕਰ ਤੁਹਾਨੂੰ ਕਹਾਣੀ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਮੈਂ ਇਹ ਵੀਡੀਓ ਬਣਾਉਣ ਵਿੱਚ ਬਹੁਤ ਮਿਹਨਤ ਕਰਦੀ ਹਾਂ। ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਪੱਕਾ ਕਰ ਲੈਣਾ। ਧੰਨਵਾਦ।